Public Prime TV ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਜੀ। ਖਬਰ ਮਿਲੀ ਹੈ ਜੀ ਕਿ ਪਤੀ ਨੇ ਆਪਣੀ ਹੀ ਪਤਨੀ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਮੌਕੇ ਤੇ ਪਹੁੰਚੀ ਪੁਲਿਸ ਨੇ ਕਬਜ਼ੇ ਵਿੱਚ ਲੈ ਲਈ ਹੈ ਲਾਸ਼। ਪੁਲਿਸ ਮੁਲਾਜ਼ਮਾਂ ਵੱਲੋਂ ਮੁਲਜ਼ਮਾਂ ਦੀ ਕੀਤੀ ਜਾ ਰਹੀ ਹੈ ਭਾਲ, ਛਾਪੇਮਾਰੀ ਸ਼ੁਰੂ। ਜੀ ਜਾਣਕਾਰੀ ਮੁਤਾਬਕ ਅੰਮ੍ਰਿਤਸਰ ਦੇ ਬਾਬਾ ਬਕਾਲਾ ਸਾਹਿਬ ਖੇਤਰ ਅਧੀਨ ਪੈਂਦੇ ਪਿੰਡ ਬਤਾਲਾ ਵਿੱਚ ਪਤੀ ਪਤਨੀ ਦੇ ਝਗੜੇ ਕਾਰਨ ਪਤੀ ਵੱਲੋਂ ਆਪਣੀ ਹੀ ਪਤਨੀ ਨੂੰ ਕੁੱਟ-ਕੁੱਟ ਕੇ ਬੇਰਹਿਮੀ ਨਾਲ ਮਾਰ ਦਿੱਤਾ। ਜਾਣਕਾਰੀ ਮੁਤਾਬਕ ਪਤੀ ਨੇ ਆਪਣੀ ਪਤਨੀ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਜਿਸ ਤੋਂ ਬਾਅਦ ਆਪਣੇ ਸਾਲੇ ਨੂੰ ਫੋਨ ਲਾ ਕੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਅਤੇ ਇਹ ਵੀ ਦੱਸਿਆ ਕਿ ਮੈਂ ਤੇਰੀ ਭੈਣ ਨੂੰ ਮਾਰ ਦਿੱਤਾ ਹੈ। ਮ੍ਰਿਤਕਾ ਦੀ ਪਛਾਣ ਰਾਣੀ ਵਜੋਂ ਹੋਈ ਹੈ। ਮ੍ਰਿਤਕਾ ਰਾਣੀ ਦੇ ਭਰਾ ਨੇ ਦੱਸਿਆ ਕਿ ਲੜਕੇ ਦੀ ਭਰਜਾਈ ਨਾਲ ਹੀ ਮ੍ਰਿਤਕਾ ਰਾਣੀ ਦਾ ਅਕਸਰ ਝਗੜਾ ਰਹਿੰਦਾ ਸੀ, ਜਿਸ ਵਜੋਂ ਉਸ ਦਾ ਜੀਜਾ ਉਸ ਦੀ ਭੈਣ ਨੂੰ ਕੁੱਟਦਾ ਮਾਰਦਾ ਸੀ। ਉਹਨੇ ਇਹ ਵੀ ਦੱਸਿਆ ਕਿ ਮ੍ਰਿਤਕਾ ਦੇ ਦੋ ਬੱਚੇ ਹਨ, ਪਰ ਇਸ ਦੇ ਬਾਵਜੂਦ ਵੀ ਉਸ ਦਾ ਜੀਜਾ ਨੇੜੇ ਹੀ ਰਹਿੰਦੀ ਇੱਕ ਮਹਿਲਾ ਦੇ ਨਾਲ ਨਜਾਇਜ਼ ਸੰਬੰਧ ਰੱਖਦਾ ਸੀ। ਉਸਨੇ ਇਹ ਵੀ ਦੱਸਿਆ ਕਿ ਹੁਣ ਮੇਰਾ ਜੀਜਾ ਮੈਨੂੰ ਹੀ ਫੋਨ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ। ਉਸਨੇ ਪੁਲਿਸ ਮੁਲਾਜ਼ਮਾਂ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਬਾਬਤ ਜਦੋਂ ਡੀਐਸਪੀ ਬਾਬਾ ਬਕਾਲਾ ਸੁਰਿੰਦਰਪਾਲ ਸਿੰਘ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਅੱਜ ਦੁਪਹਿਰੇ ਕਿ ਪਤੀ ਪਤਨੀ ਦੇ ਵਿੱਚ ਲੜਾਈ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮ੍ਰਿਤਕਾ ਰਾਣੀ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗੇਰਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਕਥਿਤ ਦੋਸ਼ੀ ਮੌਕੇ ਤੋਂ ਫਰਾਰ ਹੈ ਅਤੇ ਉਸ ਨੂੰ ਕਾਬੂ ਕਰਨ ਲਈ ਵੱਖ-ਵੱਖ ਪੁਲਿਸ ਟੀਮਾਂ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਮੁਲਜ਼ਮਾਂ ਖਿਲਾਫ ਥਾਣਾ ਬਿਆਸ ਵਿੱਚ ਕੇਸ ਦਰਜ ਕਰ ਲਿਆ ਹੈ। ਕੈਮਰਾਮੈਨ ਰਣਜੀਤ ਰਾਜਾ ਦੇ ਨਾਲ ਪ੍ਰਿੰਸ ਕਲੇਰ ਦੀ ਖਾਸ ਰਿਪੋਰਟ। ਵਧੇਰੇ ਜਾਣਕਾਰੀ।
ਮੇਰੀ ਛੋਟੀ ਭੈਣ ਹੈ ਸਰ ਰਾਣੀ, ਪ੍ਰਾਹੁਣੇ ਨੇ ਆਪੇ ਮਾਰ ਕੇ ਤੇ ਆਪੇ ਫੋਨ ਕਰਦਾ ਸਾਨੂੰ ਘਰ, ਮੈਂ ਮਾਰਤੀ ਜੇ।
ਤੇ ਕਿੰਨੇ ਚਿਰ ਤੋਂ ਕੋਈ
ਹੁਣ ਮੈਂ ਤੁਹਾਨੂੰ ਮਾਰਨ ਆਉਣ ਲੱਗਾ ਜੇ ਪਿੰਡ ਬਾਜੋ ਮੇਰੇ ਕੋਲ। ਸਰ ਬੜੀ ਦੇਰ ਤੋਂ ਲੜਾਈ ਚੱਲਦੀ ਇਹਨਾਂ ਦੀ, ਕੁੱਟ ਮਾਰ ਬੜੀ ਕਰਦਾ ਸੀਗਾ।
ਇੱਕ ਜਨਾਨੀ ਉਹਦੇ
ਇੱਕ ਜਨਾਨੀ ਆ ਮਹੱਲੇ ਦੇ ਵਿੱਚ ਹੀ, ਉਹਦੇ ਨਾਲ ਸਰ ਉਹਦੀ ਹੈਗੀ ਗੱਲਬਾਤ ਹੈਗੀ, ਉਹਦੇ ਪਿੱਛੇ ਲੱਗ ਕੇ ਇਹਨੇ ਮਾਰਤਾ ਉਹਨੂੰ। ਸਰ ਸਭ ਤੋਂ ਛੋਟੀ ਐਡੀ ਭੈਣ ਸੀ, ਮਾਰਤਾ ਜੀ ਇਹਦੀ।
ਕਿਹੜੇ ਪਿੰਡ ਤੋਂ ਤੁਸੀਂ?
ਛੋਟੇ ਛੋਟੇ ਬੱਚੇ ਵਿਚਾਰੀ ਦੇ, ਉਹ ਬੱਚੇ। ਸਾਨੂੰ ਸਰ ਫੋਨ ਕੀਤਾ ਇਹਨੇ ਜੀ। ਸਰ ਇਨਸਾਫ ਇਹੀ ਚਾਹੁੰਦੇ ਕਿ ਜਿਹੜੀ ਮਰ ਗਈ ਸਰ ਉਹਦੇ ਮਰ ਗਏ, ਕੀ ਦੱਸੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਅੱਜ ਬਾਅਦ ਦੁਪਹਿਰ ਇਤਲਾਹ ਮਿਲੀ ਸੀਗੀ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੋ ਗਿਆ ਔਰ ਉਹਦੀ ਲੇਡੀ ਤੇ ਜ਼ਿਆਦਾ ਸੱਟ ਲੱਗ ਗਈ ਹੈ। ਮੌਕੇ ਤੇ ਚੌਂਕੀ ਇੰਚਾਰਜ ਬਤਾਲਾ ਮੌਕੇ ਤੇ ਗਏ, ਜਦ ਵੇਖਿਆ ਕਿ ਲੇਡੀ ਦੀ ਜਿਹੜੀ ਆ ਡੈਥ ਹੋ ਚੁੱਕੀ ਆ। ਇਸ ਵਿਅਕਤੀ ਦੇ ਉੱਤੇ ਆਲਰੇਡੀ ਮੁਕੱਦਮੇ ਦੋ ਦਰਜ ਸੀ, ਥੋੜ੍ਹੇ ਦਿਨ ਪਹਿਲਾਂ ਹੀ ਜੇਲ੍ਹ ਤੋਂ ਆਇਆ ਸੀ। ਇਹ ਆਪਣੀ ਵਾਈਫ ਨੂੰ ਇਹਨੇ ਕੁੱਟਮਾਰ ਕੀਤੀ ਤੇ ਉਹਨੂੰ ਧੱਕਾ ਵਗੈਰਾ ਦੇ ਦਿੱਤਾ, ਜਿਹਦੇ ਨਾਲ ਉਹਦੇ ਜ਼ਿਆਦਾ ਸੱਟ ਲੱਗ ਗਈ ਔਰ ਉਹਦੀ ਡੈਥ ਹੋ ਗਈ ਆ। ਦੋਸ਼ੀ ਇਸ ਵੇਲੇ ਫਰਾਰ ਆ ਤੇ ਛੇਤੀ ਉਹਨੂੰ ਕਾਬੂ ਕਰ ਲਿਆ ਜਾਏਗਾ। ਅਜੇ ਕੁਝ ਨਹੀਂ ਪਤਾ, ਇਹਦਾ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿੱਦਾਂ ਜਿੱਦਾਂ ਫੈਕਟ ਸਾਹਮਣੇ ਆਉਣਗੇ, ਇਨਵੈਸਟੀਗੇਸ਼ਨ ਕੰਪਲੀਟ ਕੀਤੀ ਜਾਏਗੀ।